ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ R E D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਰੇ R E D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਨਾਮ ਸੁਖਮਨੀ ਸਿੰਘ ਬੜਿੰਗ, ਜਨਮ ਤੇਰਾਂ ਚਾਰ ਉੱਨੀ ਸੌ ਤਰੇਹਠ, ਕੱਦ ਪੰਜ ਫੁੱਟ ਨੌਂ ਇੰਚ ਹੈ, ਕਾਸਟ ਸਿੱਖ, ਕੰਮ foreman in K G international company ਵਿੱਚ। ਇਹਨਾਂ ਦੇ ਦੋ ਬੱਚੇ ਨੇ, ਬੱਚੇ ਮੈਰਿਡ ਨੇ ਤੇ ਕੈਨੇਡਾ ਵਿੱਚ ਸੈਟਲ ਨੇ, ਜ਼ਿਲ੍ਹਾ ਜਲੰਧਰ। ਇਹਨਾਂ ਦੀ ਵਾਈਫ ਦੀ ਡੈਥ ਦੋ ਸਾਲ ਪਹਿਲਾਂ ਹੋ ਚੁੱਕੀ ਹੈ। ਸੈਲਰੀ ਪਝੱਤਰ ਹਜ਼ਾਰ ਮਹੀਨਾ। ਮੰਗ ਇਹਨਾਂ ਨੂੰ ਪੰਜਾਹ ਬਵੰਜਾ ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਲਈ ਚਾਹੀਦੀ ਹੈ। ਲੜਕੀ ਭਾਵੇਂ ਵਿਧਵਾ ਹੋਵੇ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਲੜਕੀ ਦੀ ਕਾਸਟ ਜੱਟ ਸਿੱਖ ਪੰਡਿਤ ਹੋਵੇ। ਇਹਨਾਂ ਨੂੰ ਲੁਧਿਆਣੇ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਹੇਠਾਂ ਦਿੱਤਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਅੰਮ੍ਰਿਤਧਾਰੀ ਲੜਕਾ ਹੈ, ਜਨਮ ਉੱਨੀ ਸੌ ਇਕਾਨਵੇਂ ਹੈ, ਕੱਦ ਪੰਜ ਫੁੱਟ ਛੇ ਇੰਚ ਹੈ, ਪੜ੍ਹਾਈ B A, M A, M Phil, caste Ramgarhia, ਪਤਾ ਸਮਾਣਾ, ਪਟਿਆਲਾ, ਜੌਬ ਪ੍ਰਾਈਵੇਟ ਜੌਬ ਕਰਦਾ ਹੈ। ਲੜਕਾ ਪਰਿਵਾਰ ਵਿੱਚ ਕਾਰਪੈਂਟਰ ਦਾ ਕੰਮ ਕਰਦੇ ਨੇ, ਮਾਤਾ ਐਕਸਪਾਇਰ ਨੇ, ਦੋ ਭੈਣਾਂ ਮੈਰਿਡ ਨੇ ਤੇ ਇੱਕ ਭਰਾ ਮੈਰਿਡ ਹੈ। ਭਰਾ ਦੀ ਜੌਬ ਕੀਰਤਨੀਆ ਜਥਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਰਾਮਗੜ੍ਹੀਆ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਅਮਨਿੰਦਰਜੀਤ ਸਿੰਘ ਨਾਗਰਾ, ਜਨਮ ਤੇਰਾਂ ਤਿੰਨ ਉੱਨੀ ਸੌ ਨੜਿਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌਂ ਇੰਚ ਹੈ, ਗੋਤ ਨਾਗਰਾ, ਪੜ੍ਹਾਈ ਬੀਕਾਮ। ਇਹਨਾਂ ਦੇ ਇੱਕ ਛੋਟਾ ਭਰਾ ਹੈ, ਭੈਣ ਕੋਈ ਨਹੀਂ। ਕੰਮ business of warehouse, income ਅੱਠ ਲੱਖ ਪਰ ਮੰਥ ਹੈ। ਪਿਤਾ ਬਿਜ਼ਨਸਮੈਨ ਨੇ ਅਤੇ ਫਾਰਮਰ ਨੇ, ਮਾਤਾ ਗਵਰਨਮੈਂਟ ਟੀਚਰ ਨੇ, ਪਤਾ ਪੌਂਟਾ ਸਾਹਿਬ, ਜ਼ਮੀਨ ਢਾਈ ਕਿੱਲੇ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ, ਜਨਮ ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਕੱਦ ਪੰਜ ਫੁੱਟ ਨੌਂ ਇੰਚ ਹੈ, ਪੜ੍ਹਾਈ ਮੈਟ੍ਰਿਕ, ਪਰਿਵਾਰ ਵਿੱਚ ਮਾਤਾ ਪਿਤਾ ਹਨ। ਇਹਨਾਂ ਦੀ ਇੱਕ ਭੈਣ ਹੈ ਜੀ, ਭੈਣ ਮੈਰਿਡ ਹੈ ਜੀ, now in Canada, area Ludhiana, ਕੰਮ heavy bus driver plus heavy machine operated in Dubai from last fourteen year, salary ਸੱਠ ਹਜ਼ਾਰ, ਐਨੂਅਲ ਇਨਕਮ ਸਾਢੇ ਸੱਤ ਲੱਖ, ਜ਼ਮੀਨ ਪੰਜ ਏਕੜ ਹੈ। ਲੜਕਾ ਤਲਾਕਸ਼ੁਦਾ ਹੈ। ਲੜਕੇ ਦਾ ਤਿੰਨ ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ, ਪਰ ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਦੱਤ, ਜਨਮ ਪੰਦਰਾਂ ਅਕਤੂਬਰ ਉੱਨੀ ਸੌ ਅਠਾਸੀ, ਕਾਸਟ ਪੰਡਤ, ਗੋਤ ਦੱਤ, ਕੱਦ ਪੰਜ ਫੁੱਟ ਅੱਠ ਇੰਚ ਹੈ, ਪੜ੍ਹਾਈ ਬੀਟੈਕ ਇਲੈਕਟ੍ਰੋਨਿਕ, ਪਤਾ ਨਾਭਾ, ਜ਼ਮੀਨ ਇੱਕ ਏਕੜ ਛੇ ਸੌ ਗਜ਼ ਦਾ ਪਲਾਟ ਹੈ ਅਤੇ ਪਿੰਡ ਵਿੱਚ ਇੱਕ ਕੋਠੀ ਹੈ। ਲੜਕਾ ਕੈਨੇਡਾ ਵਿੱਚ ਪੀਆਰ ਹੈ, ਕੰਮ government job in Canada, citizen ਹੈ। ਇਹਨਾਂ ਦੀ ਇੱਕ ਭੈਣ ਤੇ ਭਰਾ ਹਨ, ਦੋਨੋਂ ਮੈਰਿਡ ਨੇ ਤੇ ਕੈਨੇਡਾ ਵਿੱਚ ਪੀਆਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ, ਲੜਕੀ ਤਲਾਕਸ਼ੁਦਾ ਵੀ ਮਨਜ਼ੂਰ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਪਰ ਬਿਨਾਂ ਬੱਚੇ ਤੋਂ ਹੋਵੇ। ਲੜਕੀ ਦੀ ਕਾਸਟ ਪੰਡਤ, ਖੱਤਰੀ, ਰਾਜਪੂਤ, ਜੱਟ ਆਦਿ ਹੋਵੇ, ਪਰ ਐਸਸੀ ਜਾਂ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਰਾਜਵੀਰ ਸਿੰਘ, ਜਨਮ ਉੱਨੀ ਸੌ ਤਰਾਨਵੇਂ, ਪੜ੍ਹਾਈ ਪਲੱਸ ਟੂ, ਕੱਦ ਪੰਜ ਫੁੱਟ ਦਸ inch, California U S A citizen ਹੈ, ਜੱਟ ਸਿੱਖ ਲੜਕਾ ਹੈ, ਗੋਤ ਢਿੱਲੋਂ ਹੈ, ਪਤਾ ਤਰਨਤਾਰਨ ਸਾਹਿਬ, ਜ਼ਮੀਨ ਪੰਜ ਏਕੜ ਹੈ ਤੇ ਮੰਗ ਇਹਨਾਂ ਨੂੰ ਐਨ ਆਰ ਆਈ ਗਰਲ ਚਾਹੀਦੀ ਹੈ ਯੂ ਐਸ ਏ ਤੋਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨਾਮ ਅਨੁਜ ਮਹਾਜਨ, ਜਨਮ ਬਾਰਾਂ ਦਸ ਉੱਨੀ ਸੌ ਬਾਨਵੇਂ, ਕਾਸਟ ਮਹਾਜਨ, ਗੋਤ ਲੰਮੇ, ਪੜ੍ਹਾਈ ਦਸ ਪਾਸ, ਡਿਪਲੋਮਾ ਕੰਪਿਊਟਰ ਤਿੰਨ ਸਾਲ ਦਾ, ਕੰਮ ਇਮੀਗ੍ਰੇਸ਼ਨ ਦਾ, ਤਨਖਾਹ ਬਾਈ ਹਜ਼ਾਰ ਮਹੀਨਾ। ਇਹਨਾਂ ਦਾ ਇੱਕ ਛੋਟਾ ਭਰਾ ਹੈ, ਮਕਾਨ ਇੱਕ ਸੌ ਗਿਆਰਾਂ ਗਜ਼ ਦਾ ਆਪਣਾ, ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ ਤੇ ਘਰ ਵਿੱਚ ਬੁਟੀਕ ਦਾ ਕੰਮ ਕਰਦੇ ਨੇ। ਪਤਾ ਅੰਮ੍ਰਿਤਸਰ ਸਾਹਿਬ, ਲక్ష్ਮੀ ਵਿਹਾਰ, ਅਠਾਸੀ ਫੁੱਟ ਰੋਡ, ਹਾਊਸ ਨੰਬਰ ਇੱਕ ਸੌ ਪੰਜ, ਅੰਮ੍ਰਿਤਸਰ ਸਾਹਿਬ। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦੀ ਖੱਬੀ ਬਾਂਹ ਕਮਜ਼ੋਰ ਹੈ, ਪਰ ਸਕੂਟਰ ਗੱਡੀ ਸਭ ਚਲਾ ਲੈਂਦੇ ਨੇ। ਮੰਗ ਇਹਨਾਂ ਨੂੰ ਲੜਕੀ ਦਸ ਜਾਂ ਬਾਰਾਂ ਪਾਸ ਲੜਕੀ ਚਾਹੀਦੀ ਹੈ। ਲੜਕੀ ਕਿਸੇ ਵੀ ਕਾਸਟ ਦੀ ਹੋਵੇ, ਪਰ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਵਿਆਹ ਸਿੰਪਲ ਕਰਨਾ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਵਿੱਕੀ ਸਿੰਘ, ਜਨਮ ਇੱਕ ਇੱਕ ਉੱਨੀ ਸੌ ਬਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਪੰਜ ਇੰਚ ਹੈ, ਗੋਤ ਸਰਾਂ, ਪੜ੍ਹਾਈ ਦਸ ਪਾਸ, ਪਿੰਡ ਸਹਾਰਨਾ, ਜ਼ਿਲ੍ਹਾ ਮਾਨਸਾ। ਪਿਤਾ ਗਮਦੂਰ ਸਿੰਘ ਕੰਮ ਖੇਤੀਬਾੜੀ ਕਰਦੇ ਨੇ, ਮਾਤਾ ਜਗਮੇਲ ਕੌਰ ਹਾਊਸ ਵਾਈਫ ਨੇ। ਇਹ ਇੱਕ ਭਰਾ ਤੇ ਦੋ ਭੈਣਾਂ ਨੇ, ਮੈਰਿਡ ਨੇ। ਜ਼ਮੀਨ ਪੰਜ ਕਿੱਲੇ ਤੇ ਦਸ ਕਿੱਲੇ ਦੀ ਖੇਤੀ ਕਰਦੇ ਨੇ। ਖੇਤੀਬਾੜੀ ਦੇ ਸਾਰੇ ਸੰਦ ਇਹਨਾਂ ਦੇ ਆਪਣੇ ਨੇ। ਤਿੰਨ ਤੋਂ ਚਾਰ ਲੱਖ ਰੁਪਏ ਸਾਲ ਦੀ ਆਮਦਨ ਹੈ। ਇਹਨਾਂ ਦੀ ਮੰਗ ਕੁੜੀ ਪੜ੍ਹੀ ਲਿਖੀ ਹੋਵੇ।
ਭਾਵੇਂ ਗਰੀਬ ਘਰ ਤੋਂ ਹੋਵੇ ਜਾਂ ਬਾਹਰ ਵਾਲੀ ਹੋਵੇ, ਡਿਮਾਂਡ ਇਹਨਾਂ ਦੀ ਕੋਈ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸ਼ਰਮਾ ਜੀ, ਮੰਗਲੀਕ ਲੜਕਾ ਹੈ, ਜਨਮ ਚੌਦਾਂ ਸੱਤ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦਸ ਇੰਚ ਹੈ, ਜਨਮ ਸਮਾਂ ਪੰਜ ਵੱਜ ਕੇ ਪੰਦਰਾਂ ਮਿੰਟ ਸਵੇਰ ਦਾ, ਕਾਸਟ ਸਾਰਸੂਤ ਪੰਡਤ, ਪੜ੍ਹਾਈ ਪਲੱਸ ਟੂ, ਪੀਟੀਈ ਬਹੱਤਰ ਸਕੋਰ। ਲੜਕੇ ਨੂੰ ਦਸ ਏਕੜ ਜ਼ਮੀਨ ਆਉਂਦੀ ਹੈ, ਜ਼ਿਲ੍ਹਾ ਸੰਗਰੂਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਪੜ੍ਹੀ ਲਿਖੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ ਪੀਆਰ ਹੋਵੇ ਚਾਹੀਦੀ ਹੈ। ਲੜਕੀ ਦੀ ਕਾਸਟ ਪੰਡਤੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਪੰਜ ਇੱਕ ਦੋ ਹਜ਼ਾਰ, ਕਾਸਟ ਜੱਟ ਸਿੱਖ, ਕੱਦ ਛੇ ਫੁੱਟ ਹੈ, ਜ਼ਿਲ੍ਹਾ ਗੁਰਦਾਸਪੁਰ ਹੈ। ਲੜਕਾ ਕੈਨੇਡਾ ਪੀਆਰ ਹੈ, ਜੌਬ ਕੈਨੇਡਾ ਵਿੱਚ ਟਰਾਲਾ ਚਲਾਉਂਦਾ ਹੈ ਤੇ ਸਾਰੇ ਪਰਿਵਾਰ ਦੀ ਕੁੱਲ ਆਮਦਨ ਅੱਸੀ ਲੱਖ ਰੁਪਏ ਸਾਲ ਦੀ ਹੈ। ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ। ਲੜਕੇ ਨੂੰ ਗਿਆਰਾਂ ਕਿੱਲੇ ਜ਼ਮੀਨ ਆਉਂਦੀ ਹੈ। ਪਿਤਾ ਪੰਜਾਬ ਪੁਲਿਸ ਵਿੱਚ ਏਐਸਆਈ ਨੇ, ਸਰਕਾਰੀ ਜੌਬ ਕਰਦੇ ਨੇ। ਮਾਤਾ ਹਾਊਸ ਵਾਈਫ ਨੇ। ਲੜਕੇ ਦਾ ਵਿਆਹ ਤੋਂ ਦਸ ਦਿਨ ਬਾਅਦ ਹੀ ਤਲਾਕ ਹੋ ਗਿਆ ਸੀ। ਲੜਕੇ ਨਾਲ ਲੜਕੀ ਦੇ ਵਿਚਾਰ ਨਹੀਂ ਸੀ ਮਿਲੇ। ਲੜਕਾ ਬੇਕਸੂਰ ਹੈ ਜੀ। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਲੜਕਾ ਸੋਹਣਾ ਸੁਨੱਖਾ ਤੇ ਅੰਮ੍ਰਿਤਧਾਰੀ ਹੈ ਜੀ। ਮੰਗ ਲੜਕੀ ਵਧੀਆ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਪੰਜ ਤੋਂ ਉੱਪਰ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਲੜਕੀ ਅੰਮ੍ਰਿਤਧਾਰੀ ਹੋਵੇ ਜਾਂ ਅੰਮ੍ਰਿਤ ਛਕਣ ਦੀ ਇੱਛਾ ਰੱਖਦੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਲੜਕੀ ਸਿਰਫ ਇੰਡੀਆ ਤੋਂ ਹੀ ਹੋਵੇ ਤੇ ਲੜਕੀ ਕੁਆਰੀ ਹੋਵੇ ਜੀ, ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਤਲਾਕਸ਼ੁਦਾ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਬਲਵਿੰਦਰ ਸਿੰਘ, ਜਨਮ ਇੱਕ ਇੱਕ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਸੱਤ ਇੰਚ ਹੈ, ਕਾਸਟ ਜੱਟ, ਗੋਤ ਕਲੇਰ, ਜਨਮ ਸਥਾਨ ਮਲੋਟ। ਪਰਿਵਾਰ ਵਿੱਚ ਪਿਤਾ ਰਿਟਾਇਰ ਨੇ, ਮਾਤਾ ਨੇ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਇੱਕ ਵੱਡਾ ਭਰਾ ਮੈਰਿਡ ਹੈ, ਅਲੱਗ ਹੈ। ਪਤਾ ਮਲੋਟ, ਜ਼ਿਲ੍ਹਾ ਮੁਕਤਸਰ ਸਾਹਿਬ। Job private company, salary ਪੈਂਤੀ ਤੋਂ ਚਾਲੀ ਹਜ਼ਾਰ। ਪ੍ਰਾਪਰਟੀ ਹੈ, ਇੱਕ ਸ਼ਾਪ ਹੈ, ਇੱਕ ਆਪਣਾ ਘਰ ਹੈ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਮਸੀਹ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਹਿੰਦੂ ਖੱਤਰੀ ਪਾਸੀ ਗੱਲ ਹੈ ਜੀ, ਮੰਗਲੀਕ ਹੈ, ਲੁਧਿਆਣੇ ਤੋਂ, ਜਨਮ ਚੌਵੀ ਨੌ ਉੱਨੀ ਸੌ ਬਾਨਵੇਂ ਹੈ, ਪੜ੍ਹਾਈ graduation with P G D C A in computer, ਕੱਦ ਪੰਜ ਫੁੱਟ ਚਾਰ ਇੰਚ ਹੈ। ਮੰਗ ਇਹਨਾਂ ਨੂੰ ਲੜਕਾ ਲੁਧਿਆਣੇ ਤੋਂ ਚੰਗੀ ਜੌਬ ਕਰਦਾ ਜਾਂ ਕੋਈ ਆਪਣਾ ਬਿਜ਼ਨਸ ਹੋਵੇ ਚਾਹੀਦਾ ਹੈ ਜੀ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਰਵਜੋਤ ਸਿੰਘ ਰਾਹੋਵਾਲ, ਜਨਮ ਛੇ ਦਸੰਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਅੱਠ ਇੰਚ ਹੈ, ਪਿਤਾ ਦਾ ਗੋਤ ਰਾਹੋਵਾਲ, ਮਾਤਾ ਦਾ ਗੋਤ ਤਾਰੀ, ਕਾਸਟ ਰਾਜਪੂਤ, ਪਤਾ ਜਲੰਧਰ, ਪੜ੍ਹਾਈ M S C microbiology medical, job working Oman laboratory. ਪਿਤਾ ਦੀ ਜੌਬ ਜਨਰਲ ਫਿਜ਼ਿਕਸ ਡਾਕਟਰ ਨੇ, ਮਾਤਾ ਦੀ ਜੌਬ ਓਮਨ ਹੋਮੋਪੈਥਿਕ ਸ਼ਾਪ ਹੈ। ਇੱਕ ਅਨਮੈਰਿਡ ਬ੍ਰਦਰ ਹੈ, ਉਹ ਵੀ ਡਾਕਟਰ ਨੇ। ਭੈਣ ਕੋਈ ਨਹੀਂ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਮੈਡੀਕਲ ਪ੍ਰੋਫੈਸ਼ਨਲ ਗਰਲ, ਜਿਸ ਨੇ B A M S, B H M S, B P T, B D S ਲੜਕੀ ਚਾਹੀਦੀ ਹੈ ਜਾਂ ਲੜਕੀ ਡਾਕਟਰ ਦੀ ਡਿਗਰੀ ਕਰ ਰਹੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ।
ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਤੇਰਾਂ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਟਾਂਕ ਕਸਤਰੀਆ ਛਿੰਬਾ, ਪੜ੍ਹਾਈ BTech, I T I, French level two software engineering at France and P R। ਇਹਨਾਂ ਦੀ ਇੱਕ ਭੈਣ ਹੈ ਜੀ। ਇਹਨਾਂ ਦੇ brother in law class one officer in Delhi and P F R D A। Parents are retired from Punjab and Haryana Education Department। ਜ਼ਮੀਨ ਬਾਰਾਂ ਏਕੜ ਹੈ। ਪਤਾ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਬਰਾਬਰ ਦੀ ਪੜ੍ਹੀ ਲਿਖੀ ਹੋਵੇ, ਲੜਕੀ ਫਰੈਂਚ ਜਾਣਦੀ ਹੋਵੇ ਜਾਂ ਲੜਕੀ ਫਰਾਂਸ ਜਾਣ ਦੀ ਚਾਹਵਾਨ ਹੋਵੇ, ਲੜਕੀ ਦੀ ਕਾਸਟ ਛਿੰਬਾ ਜਾਂ ਜੱਟ ਸਿੱਖੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਉਮਰ ਉਨੱਤੀ ਸਾਲ ਹੈ, ਕੱਦ ਪੰਜ ਫੁੱਟ ਸੱਤ ਇੰਚ ਹੈ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਸੁਨਿਆਰ, ਗੋਤ ਸੁਦਿਆਉੜੇ। ਲੜਕਾ ਸੋਹਣਾ ਸੁਨੱਖਾ ਹੈ ਤੇ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦਾ ਇੱਕ ਵੱਡਾ ਭਰਾ ਮੈਰਿਡ ਹੈ। ਪਤਾ ਮਾਨਸਾ, ਕੰਮ ਆਰਓ ਵਾਸ਼ਿੰਗ ਮਸ਼ੀਨ ਤੇ ਗੀਜ਼ਰ ਦੀ ਸ਼ਾਪ ਹੈ। ਮੰਗ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਸੁਨਿਆਰੀ ਹੋਵੇ। ਲੜਕੀ ਦਾ ਕੱਦ ਪੰਜ ਫੁੱਟ ਚਾਰ ਜਾਂ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ ਛੇ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ ਹੈ, ਗੋਤ ਦਿਓਲ, ਪੜ੍ਹਾਈ plus two pass, I T I welding course, ਕੰਮ ਖੇਤੀਬਾੜੀ ਕਰਦੇ ਨੇ। ਮਾਤਾ ਹਾਊਸ ਵਾਈਫ ਨੇ। ਲੜਕੇ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਜ਼ਮੀਨ ਦੋ ਕਿੱਲੇ ਅਤੇ ਦਸ ਕਿੱਲੇ ਦੀ ਖੇਤੀ ਕਰਦੇ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਪੜ੍ਹੀ ਲਿਖੀ, ਸਮਝਦਾਰ, ਪਲੱਸ ਟੂ ਪਾਸ ਲੜਕੀ ਚਾਹੀਦੀ ਹੈ। ਲੜਕੀ ਵਧੀਆ ਘਰ-ਬਾਰ ਸੰਭਾਲਣ ਵਾਲੀ ਹੋਵੇ। ਲੜਕੀ ਦਾ ਕੱਦ ਪੰਜ ਫੁੱਟ ਪੰਜ ਜਾਂ ਪੰਜ ਫੁੱਟ ਛੇ ਇੰਚ ਹੋਵੇ। ਪਤਾ ਸਿਹਾਲੀ, ਕੈਂਥਲ, ਹਰਿਆਣਾ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਛੱਬੀ ਨੌ ਦੋ ਹਜ਼ਾਰ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਪੜ੍ਹਾਈ ਗ੍ਰੈਜੂਏਸ਼ਨ ਸਰੀ ਬੀਸੀ ਤੋਂ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਪਿਤਾ ਪ੍ਰਾਪਰਟੀ ਇਨਵੈਸਟਰ ਨੇ ਅਤੇ ਫਾਈਨੈਂਸ ਦਾ ਕੰਮ ਕਰਦੇ ਨੇ। ਇੱਕ ਭੈਣ ਮੈਰਿਡ ਹੈ, ਉਹ ਵੀ ਕੈਨੇਡਾ ਵਿੱਚ ਪੀਆਰ ਨੇ। ਲੜਕੇ ਨੂੰ ਤੇਰਾਂ ਕਿੱਲੇ ਜ਼ਮੀਨ ਆਉਂਦੀ ਹੈ। ਲੁਧਿਆਣੇ ਵਿੱਚ ਕਮਰਸ਼ੀਅਲ ਪ੍ਰਾਪਰਟੀ ਤੇ ਪਲਾਟ ਅਤੇ ਕੋਠੀ ਹੈ। ਲੜਕਾ ਕੈਨੇਡਾ ਸਰੀ ਬੀਸੀ ਵਿੱਚ ਵਰਕ ਪਰਮਿਟ ਤੇ ਹੈ ਤੇ ਜੌਬ ਟ੍ਰੇਲਰ ਡਰਾਈਵਰ ਦੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੰਮੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਪੀਆਰ ਹੋਵੇ, ਸਰੀ ਬੀਸੀ ਏਰੀਆ ਨੂੰ ਪਹਿਲ ਹੈ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਪੰਜ ਸੱਤ ਦੋ ਹਜ਼ਾਰ, ਕੱਦ ਪੰਜ ਫੁੱਟ ਸੱਤ inch, live in Canada, study plus two, live in Canada from five years, P R applied from one year। ਲੜਕਾ ਨਾਨ ਵੈਜੀਟੇਰੀਅਨ ਹੈ, ਕਾਸਟ ਮਹਿਰਾ ਸਿੱਖ, ਪਤਾ ਸ਼ਹਿਰ ਪਟਿਆਲਾ, study plus two, non medical, working in Tenneco company in Canada from three years। ਇਹਨਾਂ ਦੀ ਇੱਕ ਭੈਣ ਹੈ ਜੀ, ਉਹ ਵੀ ਕੈਨੇਡਾ ਵਿੱਚ ਨੇ। ਪਿਤਾ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਸਿੱਖ ਪਰਿਵਾਰ ਤੋਂ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਪੀਆਰ ਲੜਕੀ ਚਾਹੀਦੀ ਹੈ।
ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਗੌਰਵ ਸੋਢੀ, ਜਨਮ ਸਤਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ, ਜਨਮ ਸਮਾਂ ਦਸ ਵੱਜ ਕੇ ਪੰਜਾਹ ਮਿੰਟ, ਜਨਮ ਸਥਾਨ ਬਟਾਲਾ, ਕੱਦ ਪੰਜ ਫੁੱਟ ਸੱਤ ਇੰਚ ਹੈ, ਕਾਸਟ ਖੱਤਰੀ, ਪੜ੍ਹਾਈ ਬੀ ਏ। ਲੜਕਾ New Zealand work permit manager ਦੀ ਜੌਬ ਤੇ ਹੈ। ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ। ਲੜਕੇ ਦੀਆਂ ਦੋ ਭੈਣਾਂ ਨੇ, ਮੈਰਿਡ ਨੇ। ਪਤਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਐਜੂਕੇਟਡ ਅਤੇ ਸਮਾਰਟ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਜਾਂ ਕੁਆਰੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਜੇ ਲੜਕੀ ਬਾਹਰ ਜਾਣ ਦੀ ਚਾਹਵਾਨ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਪੰਜਾਬ ਅਤੇ ਪੰਜਾਬ ਔਰ ਨਿਊਜ਼ੀਲੈਂਡ ਤੋਂ ਹੋਵੇ, ਦਾਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਚਾਰ ਦਸ ਉੱਨੀ ਸੌ ਤਰਾਨਵੇਂ, ਜਨਮ ਸਥਾਨ ਖੰਨਾ, ਜਨਮ ਸਮਾਂ ਚਾਰ ਵੱਜ ਕੇ ਸੰਤਾਲੀ ਮਿੰਟ, ਪੜ੍ਹਾਈ diploma BTech in electrical electronic and M B A from U K and on work permit job. Caste Dhiman, ਗੋਤ ਗੂਨਦੇਵ। ਇਹਨਾਂ ਦੀ ਇੱਕ ਭੈਣ ਹੈ ਜੀ, ਮੈਰਿਡ ਹੈ। ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਧੀਮਾਨ ਕਾਸਟ ਲੜਕੀ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਤੀਹ ਸਾਲ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਨੇ। ਜੌਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ, ਜ਼ਮੀਨ ਚੌਵੀ ਕਿੱਲੇ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਅਹੁਦੇ ਤੇ ਹੋਵੇ, ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਪੰਧੇਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ ਮੈਰਿਡ ਹੈ। ਲੜਕੀ ਬਰੈਂਪਟਨ ਕੈਨੇਡਾ 'ਚ ਰਹਿੰਦੀ ਹੈ। ਜਨਮ ਮਾਰਚ ਉੱਨੀ ਸੌ ਨੱਬੇ, M C A India, I T I advance diploma in Canada। ਲੜਕੀ ਕੈਨੇਡਾ ਪੀ ਆਰ ਹੈ। Job I T I permanent office job in reputed company। ਮੰਗ ਕੇਵਲ ਲੜਕਾ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਜਾਂ ਖੁਦ ਪੀ ਆਰ ਹੋ ਸਕਦਾ ਹੋਣ ਵਾਲੇ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਲੜਕੀ ਬੇਕਸੂਰ ਹੈ, ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਕੇਵਲ ਲੁਧਿਆਣੇ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ। ਫੋਨ ਇਹਨਾਂ ਨੂੰ ਤੁਸੀਂ ਕੈਨੇਡਾ ਦੇ ਮੁਤਾਬਕ ਹੀ ਕਰੋ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।